ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਤੁਹਾਨੂੰ saag ਕਿਵੇਂ ਬਣਾਈਦਾ ਤੁਹਾਨੂੰ ਦੱਸਦੇ ਹਾਂ। ਇਹ ਆਪਣੇ ਕੋਲੇ ਗਰਮੀਆਂ ਦੇ ਵਿੱਚ ਆਉਣ ਵਾਲਾ ਚਲਾਈ ਦਾ ਸਾਗ ਆ, ਠੀਕ ਆ ਜੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੁਹਾਨੂੰ ਆਪਾਂ ਨਾਲ ਨਾਲ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹਦੇ ਪੱਤਿਆਂ ਨੂੰ ਤੋੜਨਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਦੇ ਇਕੱਲੇ ਪੱਤੇ ਪੱਤੇ ਲਾਉਣੇ ਆ, ਠੀਕ ਆ ਜੀ। ਇਹਦੀ ਡੰਡੀਆਂ ਨਹੀਂ ਲਾਉਣੀਆਂ ਆਪਾਂ, ਕਿਉਂਕਿ ਡੰਡੀਆਂ ਇਹਦੀਆਂ ਬਹੁਤ ਜ਼ਿਆਦਾ ਸਖਤ ਹੁੰਦੀਆਂ। ਆਪਾਂ ਇਹਨੂੰ ਇਕੱਲਾ ਪੱਤਾ ਪੱਤਾ ਲਾਉਣਾ, ਠੀਕ ਆ ਜੀ। ਤੇ ਬਹੁਤ ਵਧੀਆ ਚਲਾਈ ਦਾ ਸਾਗ ਬਣਾ ਕੇ ਕਰਾਂਗੇ ਤਿਆਰ। ਇਹ ਸਾਗ ਆਪਾਂ ਨੂੰ ਗਰਮੀਆਂ ਦੇ ਵਿੱਚ ਹੀ ਮਿਲਣਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਇਹਦੀਆਂ ਪੱਤੀਆਂ ਲਾਹ ਲੈਣੀਆਂ ਤੇ ਡੰਡੀਆਂ ਲਾਉਣੀਆਂ ਨਹੀਂ ਹੈਗੀਆਂ। ਤੇ ਨਾਲ ਹੀ ਆਪਾਂ ਇਹਦੇ 'ਚ ਪਾਵਾਂਗੇ ਪਾਲਕ, ਠੀਕ ਹੈ ਜੀ। ਪਾਲਕ ਆਪਾਂ ਜ਼ਿਆਦਾ ਨਹੀਂ ਪਾਉਣੀ ਹੈਗੀ ਗੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪਾਲਕ ਆਪਾਂ ਸਿਰਫ ਦੋ ਗੁੱਟੀਆਂ ਹੀ ਪਾਉਣੀਆਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਤਾ ਹੈ ਕਿ ਆਪਾਂ ਇਸ ਤਰੀਕੇ ਦੇ ਨਾਲ ਪੱਤਾ ਪੱਤਾ ਤੋੜਨਾ, ਇਹਦੀਆਂ ਡੰਡੀਆਂ ਬਿਲਕੁਲ ਵੀ ਨਹੀਂ ਤੋੜਨੀਆਂ, ਠੀਕ ਹੈ ਜੀ, ਕਿਉਂਕਿ ਉਹ ਜ਼ਿਆਦਾ ਪੱਕੀਆਂ ਹੁੰਦੀਆਂ। ਤੇ ਆਹ ਵਾਲੀਆਂ ਦੋ ਗੁੱਟੀਆਂ ਪਾਵਾਂਗੇ ਆਪਾਂ ਪਾਲਕ ਦੀਆਂ। ਇਸ ਦੇ ਵਿੱਚ ਹੋਰ ਆਪਾਂ ਕੁਛ ਨਹੀਂ ਪਾਣਾ, ਬਸ ਤੁਹਾਨੂੰ ਆਪਾਂ ਨਾਲ ਨਾਲ ਦੱਸਦੇ ਹਾਂ। ਇਹਦੇ ਵਿੱਚ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ, ਆਪਾਂ ਦੋ ਗੁੱਟੀਆਂ ਲਈਆਂ ਲਸਣ ਦੀਆਂ, ਥੋੜ੍ਹਾ ਜਿਹਾ ਲਿਆ ਅਦਰਕ ਤੇ ਸੱਤ ਅੱਠ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਇਸ ਮਸਾਲੇ ਨੂੰ ਆਪਾਂ ਮਿਕਸਰ ਦੇ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਪੀਸ ਕੇ ਇਹਦੀ ਪੇਸਟ ਬਣਾ ਲਾਂਗੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਲਓ ਜੀ, ਸਾਗ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਹੈ ਤੇ ਪਾਲਕ ਨੂੰ ਵੀ ਕੱਟਤਾ, ਠੀਕ ਹੈ ਜੀ। ਤੇ ਨਾਲ ਹੀ ਆਪਣੀ ਪੇਸਟ ਬਣ ਕੇ ਤਿਆਰ ਆ ਮਸਾਲੇ ਦੀ। ਤੇ ਅੱਧੀ ਕੌਲੀ ਪਾਵਾਂਗੇ ਛੋਲਿਆਂ ਦੀ ਦਾਲ। ਛੋਲਿਆਂ ਦੀ ਦਾਲ ਪਾਉਣ ਨਾਲ ਆਪਣਾ ਸਾਗ ਬਹੁਤ ਵਧੀਆ ਬਣਦਾ। ਚਲਾਈ ਦੇ ਸਾਗ ਵਿੱਚ ਤੁਸੀਂ ਜ਼ਰੂਰ ਪਾਇਓ। ਹੁਣ ਆਪਾਂ ਕੁੱਕਰ ਦੇ ਵਿੱਚ ਡੇਢ ਗਲਾਸ ਪਾਉਣਾ ਪਾਣੀ ਦਾ, ਗੈਸ ਕਰ ਦੇਣਾ ਆਪਾਂ ਤੇਜ਼, ਗਰਮ ਕਰਾਂਗੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਕ ਮਿੰਟ ਨੂੰ ਢੱਕ ਦਾਂਗੇ ਤਾਂ ਕਿ ਆਪਣਾ ਪਾਣੀ ਗਰਮ ਹੋ ਜੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ। ਇਸ ਤਰੀਕੇ ਨਾਲ ਬਣਾਇਆ ਹੋਇਆ ਸਾਗ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਵਧੀਆ ਬਣਦਾ, ਠੀਕ ਹੈ ਜੀ। ਲਓ ਜੀ, ਪਾਣੀ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਸਾਰੇ ਸਾਗ ਨੂੰ ਕੁੱਕਰ ਦੇ ਵਿੱਚ ਪਾ ਦਾਂਗੇ। ਜਦੋਂ ਵੀ ਤੁਸੀਂ ਚਲਾਈ ਦਾ ਸਾਗ ਬਣਾਉਂਦੇ ਆ, ਕੁੱਕਰ ਦੇ ਵਿੱਚ ਦਸ ਵਿਸਲਾਂ ਜ਼ਰੂਰ ਵਜਾਇਓ ਤੁਸੀਂ। ਕਈ ਵਾਰੀ ਕੁੱਕਰ ਦੇ ਹਿਸਾਬ ਨਾਲ ਜਲਦੀ ਜਲਦੀ ਵਿਸਲਾਂ ਆਉਂਦੀਆਂ ਕੁੱਕਰ ਦੇ ਵਿੱਚ, ਉਸ ਹਿਸਾਬ ਨਾਲ ਤੁਹਾਨੂੰ ਦਸ ਵਿਸਲਾਂ ਵਜਾਉਣੀਆਂ ਪੈਣਗੀਆਂ, ਠੀਕ ਹੈ ਜੀ। ਜੇ ਤੁਹਾਡੀਆਂ ਕੁੱਕਰ ਦੀਆਂ ਵਿਸਲਾਂ ਬਹੁਤ ਹੌਲੀ ਆਉਂਦੀਆਂ, ਫਿਰ ਤੁਸੀਂ ਛੇ ਸੱਤ ਵਿਸਲਾਂ ਦੇ ਵਿੱਚ ਤੁਹਾਡਾ ਸਾਗ ਬਣ ਕੇ ਤਿਆਰ ਹੋ ਜਾਊਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰਾ ਸਾਗ ਕੁੱਕਰ ਦੇ ਵਿੱਚ ਪਾਤਾ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਬਾਕੀ ਦਾ ਸਮਾਨ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਛੋਲਿਆਂ ਦੀ ਦਾਲ ਨੂੰ, ਇਹ ਵੀ ਆਪਾਂ ਕੁੱਕਰ ਦੇ ਵਿੱਚ ਹੀ ਐਡ ਕਰ ਦਾਂਗੇ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਨਮਕ। ਨਮਕ ਆਪਾਂ ਹਿਸਾਬ ਨਾਲ ਪਾਣਾ, ਠੀਕ ਹੈ ਜੀ। ਇੱਕ ਚਮਚਾ ਆਪਾਂ ਨਮਕ ਦਾ ਜ਼ਰੂਰ ਪਾਵਾਂਗੇ, ਬਾਕੀ ਨਮਕ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਵੱਧ ਘੱਟ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹ ਸਾਰਾ ਮਸਾਲਾ ਜਿਹੜਾ ਆਪਾਂ ਬਣਾ ਕੇ ਪੇਸਟ ਰੱਖੀ ਹੋਈ ਸੀ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਦੀ। ਇਹਨੂੰ ਸਾਰੇ ਨੂੰ ਵੀ ਆਪਾਂ ਕੁੱਕਰ ਦੇ ਵਿੱਚ ਇਸੇ ਤਰੀਕੇ ਨਾਲ ਪਾ ਦਾਂਗੇ।
ਬਹੁਤ ਵਧੀਆ ਬਣਾ ਕੇ ਆਪਾਂ saag ਨੂੰ ਤਿਆਰ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਓ। ਚਲਾਈ ਦੇ saag ਦੇ ਬਹੁਤ ਜ਼ਿਆਦਾ ਫਾਇਦੇ ਨੇ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਸਿਰਫ ਚਲਾਈ ਦਾ saag ਹੀ ਆਉਂਦਾ। ਲਓ ਜੀ, ਉਸੇ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਉਹਦੀ ਪੇਸਟ ਸਾਰੀ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਹੁਣ ਆਪਾਂ ਇਹਨੂੰ ਇੱਕ ਮਿੰਟ ਲਈ ਉੱਪਰ ਉੱਪਰ ਇਸ ਤਰ੍ਹਾਂ ਹਿਲਾ ਕੇ ਕੁੱਕਰ ਨੂੰ ਕਰਾਂਗੇ ਬੰਦ ਤੇ ਵਜਾਵਾਂਗੇ ਇਹਦੀਆਂ ਆਪਾਂ ਦਸ ਵਿਸਲਾਂ, ਠੀਕ ਹੈ ਜੀ। ਜੇ ਤੁਸੀਂ ਕਹੋਗੇ ਤਿੰਨ ਚਾਰ ਵਿਸਲਾਂ 'ਚ saag ਬਣ ਕੇ ਤਿਆਰ ਹੋ ਜਾਊਗਾ, ਤੁਸੀਂ ਤਿੰਨ ਚਾਰ ਵਿਸਲਾਂ ਵਜਾ ਸਕਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਮਿਕਸਰ ਦੇ ਵਿੱਚ saag ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ ਪਊਗਾ। ਉਹ ਟੇਸਟ ਬਿਲਕੁਲ ਵੀ ਨਹੀਂ ਆਉਣਾ ਜਿਹੜਾ ਆਪਣੇ ਇਸ ਕੁੱਕਰ ਦੇ ਵਿੱਚ ਆਪਾਂ ਹੱਥ ਨਾਲ ਘੋਟ ਕੇ ਕਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ। ਦਸ ਵਿਸਲਾਂ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਤਾ, ਆਪਣਾ saag ਹੁਣ ਘੋਟਣ ਦੇ ਲਾਇਕ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ।
ਲਓ ਜੀ, ਆਪਾਂ ਨਾਲ ਦੀ ਨਾਲ ਆਟੇ ਨੂੰ ਪਾ ਕੇ ਤੇ ਇਹਨੂੰ ਘੋਟਦੇ ਰਵਾਂਗੇ। ਤੁਸੀਂ ਇੱਕੋਦਮ ਤਰੀਕੇ ਨਾਲ ਘੋਟਣਾ ਤਾਂ ਕਿ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ, ਠੀਕ ਹੈ ਜੀ। saag ਦੇ ਵਿੱਚ ਜੇ ਥੋੜ੍ਹਾ ਜਿਹਾ ਪਾਣੀ ਜੇ ਤੁਹਾਡੇ saag 'ਚ ਜ਼ਿਆਦਾ ਪੈ ਜਾਂਦਾ ਤੁਹਾਡੇ ਕੋਲੋਂ, ਤਾਂ ਫਿਰ ਤੁਹਾਨੂੰ ਥੋੜ੍ਹਾ ਜਿਹਾ ਪਾਣੀ ਬਾਹਰ ਕੱਢਣਾ ਪਊਗਾ, ਨਹੀਂ ਤਾਂ ਆਪਣੇ saag ਦੇ ਵਿੱਚ ਗੱਠਾਂ ਬਣ ਜਾਣਗੀਆਂ। ਇਸੇ ਕਰਕੇ ਆਪਣਾ ਦੇਖੋ ਡੇਢ ਗਲਾਸ ਪਾਣੀ ਦਾ ਪਾਇਆ ਸੀ, ਉਸ ਤੋਂ ਬਾਅਦ ਆਪਾਂ ਕੋਈ ਪਾਣੀ ਨਹੀਂ ਪਾਇਆ saag ਦੇ ਵਿੱਚ। ਉਸੇ ਲਈ ਆਪਾਂ ਦਸ ਵਿਸਲਾਂ ਵਜਾਈਆਂ, ਠੀਕ ਆ ਜੀ। ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਡੇਢ ਕਿਲੋ ਆਪਣੇ ਕੋਲ saag ਸੀ, ਦੋ ਗੁੱਟੀਆਂ ਪਾਲਕ ਦੀਆਂ ਸੀ, ਅੱਧੀ ਕੌਲੀ ਆਪਾਂ ਛੋਲਿਆਂ ਦੀ ਦਾਲ ਪਾਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਤਿੰਨ ਚਮਚੇ ਵੱਡੇ ਆਟੇ ਦੀ ਪਾਵਾਂਗੇ। ਇਹ ਵੱਡੇ ਚਮਚੇ ਨੇ, ਤੁਸੀਂ ਤਿੰਨ ਕੜਛੀਆਂ ਵੀ ਪਾ ਸਕਦੇ ਹੋ। ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ ਪਾ ਕੇ, ਤਾਂ ਕਿ ਆਪਣਾ saag ਬਿਲਕੁਲ ਮੁਲਾਇਮ ਬਣ ਜੇ, ਮਲਾਈ ਵਰਗਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਹੁਤ ਵਧੀਆ saag ਬਣ ਕੇ ਤਿਆਰ ਹੁੰਦਾ, ਠੀਕ ਹੈ ਜੀ। ਮਿਕਸਰ 'ਚ ਨਾ ਤੁਸੀਂ ਬਿਲਕੁਲ ਵੀ ਨਾ ਗ੍ਰਾਈਂਡ ਕਰੋ, ਕਿਉਂਕਿ ਮਿਕਸਰ ਤੇ ਘੋਟਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਜੋ ਟੇਸਟ ਘੋਟਣ ਦੇ saag ਨਾਲ ਆਉਣਾ ਨਾ, ਉਹ ਮਿਕਸਰ ਦੇ ਵਿੱਚ ਬਿਲਕੁਲ ਨਹੀਂ ਆਉਣਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਤੇ saag ਨੂੰ ਚੰਗੀ ਤਰ੍ਹਾਂ ਘੋਟਦੇ ਰਵਾਂਗੇ। ਬਹੁਤ ਵਧੀਆ ਮਲਾਈ ਵਰਗਾ saag ਬਣਾ ਕੇ ਕਰਾਂਗੇ ਆਪਾਂ ਤਿਆਰ। ਲਓ ਜੀ, saag ਨੂੰ ਆਪਾਂ ਹੁਣ ਨੀਚੇ ਬੈਠ ਕੇ ਵੀ ਕਰ ਸਕਦੇ ਹਾਂ, ਤੁਸੀਂ ਸੈਲਫ ਤੇ ਕਰਕੇ ਵੀ ਕਰ ਸਕਦੇ ਹੋ। ਲਓ ਜੀ, ਆਪਾਂ ਦੋ ਆਪਾਂ ਪਹਿਲਾਂ ਪਾਤੀਆਂ ਸੀ ਕੜਛੀਆਂ ਤੇ ਹੁਣ ਇੱਕ ਵੱਡਾ ਚਮਚਾ ਹੋਰ ਪਾਤਾ। ਲਓ ਜੀ, ਟੋਟਲ ਆਪਾਂ ਇੰਨਾ ਹੀ ਇਹਦੇ ਵਿੱਚ ਆਟਾ ਪਾਉਣਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ ਤੇ saag ਆਪਣਾ ਮਲਾਈ ਵਰਗਾ ਬਣ ਕੇ ਤਿਆਰ ਹੋ ਜਾਊਗਾ। saag ਬਹੁਤ ਜ਼ਿਆਦਾ ਸਿਹਤ ਲਈ ਫਾਇਦੇਮੰਦ ਆ, ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਤੇਜ਼ਾਬ ਬਣ ਰਿਹਾ saag ਖਾ ਕੇ, ਤੁਹਾਨੂੰ ਵਾਈ ਕਰਦਾ, ਤਾਂ ਤੁਸੀਂ ਇਹਨੂੰ ਹਲਦੀ ਜ਼ਰੂਰ ਪਾਇਓ ਤੜਕੇ ਦੇ ਵਿੱਚ, ਤੁਹਾਨੂੰ saag ਬਿਲਕੁਲ ਵੀ ਵਾਈ ਨਹੀਂ ਕਰੂਗਾ, ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ, ਠੀਕ ਹੈ ਜੀ। ਮੈਂ ਜਦੋਂ ਵੀ saag ਬਣਾਉਂਦੀ ਹਾਂ, ਉਹਦੇ ਵਿੱਚ ਹਲਦੀ ਦਾ ਇੱਕ ਚਮਚਾ ਜਾਂ ਅੱਧਾ ਚਮਚਾ ਆਪਾਂ ਜ਼ਰੂਰ ਐਡ ਕਰਦੇ ਹਾਂ, ਤਾਂ ਕਿ saag ਆਪਾਂ ਨਾ ਫਾਇਦੇ ਦੇਵੇ, ਨੁਕਸਾਨ ਨਾ ਕਰੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਘੋਟ ਰਹੇ ਹਾਂ, ਤੁਸੀਂ ਦੇਖਦੇ ਪਏ ਹੋ। ਬਹੁਤ ਵਧੀਆ saag ਘੁੱਟ ਚੁੱਕਿਆ ਹੈ ਆਪਣਾ, ਬਿਲਕੁਲ ਮਲਾਈ ਵਰਗਾ। ਇਹਦੇ 'ਚ ਬਿਲਕੁਲ ਵੀ ਕੋਈ ਗੱਠ ਨਹੀਂ ਹੈਗੀ, ਸਾਰੀ ਦਾਲ ਬਿਲਕੁਲ ਚੰਗੀ ਤਰ੍ਹਾਂ ਘੁਲ ਚੁੱਕੀ ਆ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਤਲਾ ਕਰਨ ਵਾਸਤੇ ਕੁੱਕਰ ਦੇ ਵਿੱਚ ਇੱਕ ਦੋ ਮਿੰਟ ਚੰਗੀ ਤਰ੍ਹਾਂ ਪਕਾਉਣਾ ਹੈ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਆਟਾ ਐਡ ਕੀਤਾ ਉਹ ਕੱਚਾ ਸੀ। ਉਹਨੂੰ ਪਕਾਉਣ ਵਾਸਤੇ ਹੁਣ ਆਪਾਂ ਦੋ ਤਿੰਨ ਮਿੰਟ ਕੁੱਕਰ ਨੂੰ ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਸਾਗ ਨੂੰ ਪਕਾਉਣਾ ਕੁੱਕਰ ਦੇ ਵਿੱਚ, ਠੀਕ ਹੈ ਜੀ। ਇਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਤੁਸੀਂ ਜ਼ਰੂਰ ਕਰਿਓ, ਕਿਉਂਕਿ ਨਹੀਂ ਤਾਂ ਆਪਣਾ ਆਟਾ ਕੱਚਾ ਕੱਚਾ ਲੱਗੂਗਾ ਆਪਾਂ ਨੂੰ। ਤੁਸੀਂ ਦੋ ਤਿੰਨ ਮਿੰਟ ਮੀਡੀਅਮ ਗੈਸ 'ਤੇ ਆਟੇ ਨੂੰ ਜ਼ਰੂਰ ਭੁੰਨਣਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਬੁਲਬੁਲੇ ਜਿਹੇ ਬਣ ਰਹੇ ਆ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ ਤੇ ਆਟਾ ਆਪਣਾ ਭੁੰਨਿਆ ਜਾ ਰਿਹਾ, ਠੀਕ ਹੈ ਜੀ। ਮੀਡੀਅਮ ਗੈਸ 'ਤੇ ਦੋ ਤਿੰਨ ਮਿੰਟ, ਆਪਾਂ ਤੁਹਾਨੂੰ ਦੋ ਤਿੰਨ ਵਾਰੀ ਦੱਸਤਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਢੱਕ ਕੇ ਰੱਖ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਵਧੀਆ ਸਾਗ ਬਣ ਕੇ ਆਪਣਾ ਤਿਆਰ ਹੋਇਆ ਵਾ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ, ਠੀਕ ਹੈ ਜੀ, ਬਿਲਕੁਲ ਮਲਾਈ ਵਰਗਾ। ਇਹ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੋਊਗਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੜਕੇ ਦੇ ਵਿੱਚ ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਇਹ ਆਪਣੇ ਕੋਲ ਪਿਓਰ ਸਰ੍ਹੋਂ ਦਾ ਤੇਲ ਹੈ, ਠੀਕ ਹੈ ਜੀ। ਇਹਨੂੰ ਕਰ ਲਿਆ ਆਪਾਂ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ। ਇਹ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾਵਾਂਗੇ, ਕਿਉਂਕਿ ਆਪਾਂ ਜਦੋਂ ਸਾਗ ਬਣਾਇਆ ਉਹਦੇ ਵਿੱਚ ਵੀ ਆਪਾਂ ਸਾਰਾ ਮਸਾਲਾ ਬਣਾ ਕੇ ਵਿਸਲਾਂ ਵਜਾਈਆਂ, ਠੀਕ ਹੈ ਜੀ। ਦੋ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਤਿੱਖਾ ਤੁਸੀਂ ਘੱਟ ਖਾਂਦੇ ਹੋ, ਘੱਟ ਮਿਰਚਾਂ ਪਾ ਲਓ, ਵੱਧ ਖਾਂਦੇ ਤਾਂ ਤੁਸੀਂ ਪਾ ਸਕਦੇ ਹੋ। ਹੁਣ ਪਾਵਾਂਗੇ ਆਪਾਂ ਪਿਆਜ਼। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ ਤਾਂ ਕਿ ਬਹੁਤ ਵਧੀਆ ਟੇਸਟ ਬਣ ਕੇ ਹੋਵੇ ਤਿਆਰ ਤੇ ਆਪਣਾ ਕੱਚਾਪਨ ਬਿਲਕੁਲ ਨਾ ਰਵੇ। ਲਓ ਜੀ, ਗੈਸ ਰੱਖਣਾ ਆਪਾਂ ਬਿਲਕੁਲ ਮੀਡੀਅਮ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਾਲ ਦੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਤੇ ਪਿਆਜ਼ਾਂ ਨੂੰ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਬਹੁਤ ਵਧੀਆ ਬਣਾ ਕੇ ਕਰਾਂਗੇ ਆਪਾਂ ਸਾਗ ਨੂੰ ਤਿਆਰ। ਇਸ ਤਰੀਕੇ ਨਾਲ ਤੁਸੀਂ ਵੀ ਆਪਦੇ ਘਰ ਵਿੱਚ ਜ਼ਰੂਰ ਬਣਾਇਓ। ਇੰਨਾ ਟੇਸਟੀ ਬਣਦਾ ਕਿ ਤੁਸੀਂ ਬਾਰ-ਬਾਰ ਬਣਾ ਕੇ ਇਹਨੂੰ ਖਾਓਗੇ। ਬਣਾਇਓ ਮੇਰੇ ਤਰੀਕੇ ਨਾਲ, ਠੀਕ ਹੈ ਜੀ। ਲਓ ਜੀ, ਆਪਾਂ ਨਾਲ ਦੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਗੈਸ ਆਪਣਾ ਮੀਡੀਅਮ। ਪਿਆਜ਼ ਆਪਣੇ ਹੁਣ ਬਰਾਊਨ ਹੋ ਚੁੱਕੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਦੇ ਆਪਾਂ ਨੂੰ ਚਾਹੀਦੇ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਲਓ ਜੀ, ਇਹ ਆਪਣੇ ਕੋਲ ਦੋ ਟਮਾਟਰ ਨੇ, ਠੀਕ ਹੈ ਜੀ। ਹੁਣ ਆਪਾਂ ਪਿਆਜ਼ਾਂ ਦੇ ਵਿੱਚ ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ ਤੇ ਪਿਆਜ਼ਾਂ ਦੇ ਵਿੱਚ ਘੁਲ ਜਾਣ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ, ਠੀਕ ਹੈ ਜੀ। ਬਹੁਤ ਵਧੀਆ ਮਸਾਲਾ ਬਣਾ ਕੇ ਕਰਾਂਗੇ ਤਿਆਰ ਤਾਂ ਕਿ ਆਪਣਾ ਸਾਗ 'ਚ ਇੰਨਾ ਵਧੀਆ ਟੇਸਟ ਹੋਵੇ ਕਿ ਤੁਸੀਂ ਬਾਰ-ਬਾਰ ਬਣਾ ਕੇ ਖਾਓ। ਹੁਣ ਆਪਾਂ ਅੱਧਾ ਚਮਚਾ ਪਾਇਆ ਇਹਦੇ ਵਿੱਚ ਨਮਕ ਦਾ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਇਆ, ਕਿਉਂਕਿ ਇੱਕ ਚਮਚਾ ਆਪਾਂ ਪਹਿਲਾਂ ਵੀ ਸਾਗ ਦੇ ਵਿੱਚ ਪਾਇਆ ਸੀ, ਠੀਕ ਹੈ ਜੀ। ਲਓ ਜੀ, ਹੁਣ ਇੱਕ ਮਿੰਟ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਆਪਣੇ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਆਪਸ ਵਿੱਚ ਘੁਲ ਜਾਣ। ਲਓ ਜੀ, ਨਾਲ ਦੀ ਨਾਲ ਆਪਾਂ ਇਹ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਮਸਾਲਾ ਬਣਾ ਕੇ ਕਰਾਂਗੇ ਤਿਆਰ।
ਨਾਲ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਇਸ ਤਰ੍ਹਾਂ ਫੇਰਦੇ ਰਵਾਂਗੇ ਤਾਂ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਫਿਸ ਜਾਣ ਤੇ ਪਿਆਜ਼ਾਂ ਵਿੱਚ ਘੁਲ ਜਾਣ। ਲਓ ਜੀ, ਟਮਾਟਰ ਆਪਣੇ ਚੰਗੀ ਤਰ੍ਹਾਂ ਫਿਸ ਗਏ ਨੇ ਤੇ ਚੰਗੀ ਤਰ੍ਹਾਂ ਘੁਲ ਚੁੱਕੇ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ, ਠੀਕ ਹੈ ਜੀ। ਜਿੰਨੇ ਆਪਾਂ ਨੂੰ ਲੋੜ ਉਸੇ ਹਿਸਾਬ ਨਾਲ ਆਪਾਂ ਮਸਾਲੇ ਪਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਪਾਇਆ ਆਪਾਂ ਇਹਦੇ ਵਿੱਚ ਅੱਧਾ ਚਮਚਾ ਹਲਦੀ ਦਾ, ਹਲਦੀ ਪਾਉਣੀ ਜ਼ਰੂਰੀ ਹੈ, ਠੀਕ ਹੈ ਜੀ। ਅੱਧੇ ਚਮਚੇ ਤੋਂ ਘੱਟ ਪਾਈ ਆਪਾਂ ਕਸ਼ਮੀਰੀ ਮਿਰਚ ਤੇ ਥੋੜ੍ਹੀ ਜਿਹੀ ਪਾਈ ਆਪਾਂ ਲਾਲ ਮਿਰਚ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਭੁੰਨਾਂਗੇ ਤਾਂ ਕਿ ਹਲਦੀ ਦਾ ਕੱਚਾਪਣ ਬਿਲਕੁਲ ਖਤਮ ਹੋ ਜੇ। ਹਲਦੀ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਜਦੋਂ ਵੀ ਤੁਸੀਂ ਸਾਗ ਬਣਾਓ, ਹਲਦੀ ਜ਼ਰੂਰ ਪਾਇਓ ਤੜਕੇ ਦੇ ਵਿੱਚ। ਇਹਦੇ ਨਾਲ ਨਾ ਤਾਂ ਆਪਣੀ ਵਾਈ ਬਣੇ, ਨਾ ਆਪਣੇ ਤੇਜ਼ਾਬ ਬਣੇ। ਤੁਸੀਂ ਜਿੰਨਾ ਮਰਜ਼ੀ ਖੁੱਲ੍ਹ ਕੇ ਸਾਗ ਖਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਮਿੰਟ ਭੁੰਨਾਂਗੇ ਮਸਾਲੇ ਨੂੰ ਤਾਂ ਕਿ ਆਪਣੀ ਹਲਦੀ ਚੰਗੀ ਤਰ੍ਹਾਂ ਪੱਕ ਜੇ ਇਸ ਤਰੀਕੇ ਦੇ ਨਾਲ। ਲਓ ਜੀ, ਮਸਾਲਾ ਆਪਣਾ ਜਮਾਂ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ। ਸਾਗ ਆਪਾਂ ਉਨਾ ਹੀ ਪਾਵਾਂਗੇ ਜਿੰਨਾ ਕੁ ਆਪਾਂ ਖਾਣਾ, ਠੀਕ ਹੈ ਜੀ। ਤਾਜ਼ਾ ਤੜਕਾ ਲਾ ਕੇ ਤਾਜ਼ਾ ਸਾਗ ਖਾਓ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਉਨਾ ਹੀ ਤੜਕਾ ਲਾਉਣਾ। ਸਾਗ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਪਾ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਤੇ ਮੁਲਾਇਮ ਤੇ ਬਿਲਕੁਲ ਮਲਾਈ ਵਰਗਾ ਸਾਗ ਬਣ ਕੇ ਆ ਕੇ ਆਪਾਂ ਕੀਤਾ ਤਿਆਰ। ਇਹਨੂੰ ਕੋਈ ਆਪਾਂ ਮਿਕਸੀ 'ਚ ਨਹੀਂ ਰਗੜਿਆ ਹੈਗਾ, ਤੁਹਾਡੇ ਸਾਹਮਣੇ ਆਪਾਂ ਸਿੱਧਾ ਘੋਟਣੀ ਨਾਲ ਇਹਨੂੰ ਘੋਟਿਆ। ਇਹਦਾ ਟੇਸਟ ਘੋਟ ਕੇ ਹੀ ਵਧੀਆ ਬਣਨਾ, ਠੀਕ ਹੈ ਜੀ। ਲਓ ਜੀ, ਟੋਟਲ ਆਪਾਂ ਅੱਧਾ ਸਾਗ ਨੂੰ ਤੜਕਾ ਲਗਾ ਦਿੱਤਾ ਇਸ ਤਰੀਕੇ ਨਾਲ ਤੇ ਬਾਕੀ ਸਾਗ ਆਪਾਂ ਫਰਿੱਜ 'ਚ ਰੱਖਾਂਗੇ। ਜਦੋਂ ਤੁਹਾਨੂੰ ਲੋੜ ਹੋਵੇ ਉਦੋਂ ਤਾਜ਼ੇ ਸਾਗ ਨੂੰ ਤਾਜ਼ਾ ਤੜਕਾ ਲਾ ਕੇ ਤੁਸੀਂ ਖਾ ਸਕਦੇ ਹੋ। ਲਓ ਜੀ, ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨਾਂਗੇ ਤਾਂ ਕਿ ਤੜਕੇ ਦੇ ਵਿੱਚ ਸਾਗ ਚੰਗੀ ਤਰ੍ਹਾਂ ਮਿਕਸ ਹੋ ਜੇ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਸਾਗ ਬਣ ਕੇ ਆਪਣਾ ਤਿਆਰ ਹੋਇਆ। ਜੇ ਤੁਹਾਨੂੰ ਸਾਗ ਗਾੜ੍ਹਾ ਲੱਗਦਾ ਤਾਂ ਤੁਸੀਂ ਗਰਮ ਪਾਣੀ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰ ਸਕਦੇ ਹੋ। ਲਓ ਜੀ, ਹੁਣ ਤੁਸੀਂ ਦੇਸੀ ਘਿਓ ਪਾ ਕੇ ਖਾਓ, ਮੱਖਣ ਪਾ ਕੇ ਖਾਓ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਸ ਤਰੀਕੇ ਨਾਲ ਖਾਓ। ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਤੇ ਮਲਾਈਦਾਰ ਸਾਗ ਬਣ ਕੇ ਹੋਇਆ ਤਿਆਰ। ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank.